ਸ੍ਰੀ ਰਾਗ ਮਹੱਲਾ ਤੀਜਾ ਘਰ ਪਹਿਲਾ। ਜਿਸ ਹੀ ਕੀ ਸੁਰ ਕਾਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀ, ਗੁਰੂ ਨਵਾਜ਼ ਅੰਤਰਜਾਮੀ ਪਦ ਪਾਵਨ ਭਗਤ ਵਤਸਲ ਸਤਿਗੁਰੂ ਅਮਰਦਾਸ ਮਹਾਰਾਜ ਸਾਹਿਬ ਸ੍ਰੀ ਗੋਇੰਦਵਾਲ ਸਾਹਿਬ ਦੇ ਅੰਦਰ ਸੰਗਤਾਂ ਨੂੰ ਨਿਹਾਲ ਕਰ ਰਹੇ ਹਨ। ਗੁਰਸਿੱਖਾਂ ਦੇ ਬੇਨਤੀ ਕਰਨ ਤੋਂ ਸੱਚੇ ਪਾਤਸ਼ਾਹ ਜੀ ਜਿੰਨੇ ਜੀਵ ਜੰਤ ਸਾਰੇ ਕਾਰਜ ਵਿਹਾਰ 'ਚ ਲੱਗੇ ਰਹਿੰਦੇ ਹਨ, ਪਰ ਕਾਰ ਸਫਲੀ ਕਿਹੜੀ ਹੈ ਤੇ ਪਰਮੇਸ਼ਰ ਦੀ ਪ੍ਰਾਪਤੀ ਕਿਸ ਪ੍ਰਕਾਰ ਹੋ ਸਕਦੀ ਹੈ? ਜਿਹੜੇ ਮਿਲ ਜਾਂਦੇ ਪਰਮੇਸ਼ਰ ਨਾਲ ਫਿਰ ਵਿਛੋੜਾ ਹੁੰਦਾ ਹੈ ਕਿ ਨਹੀਂ? ਇੱਕ ਇਹ ਬੇਨਤੀ ਹੈ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਕਿਸ ਪ੍ਰਕਾਰ ਮਿਲਾਪ ਹੁੰਦਾ ਹੈ ਤੇ ਜਿਹੜੇ ਗੁਰੂ ਸਾਹਿਬ ਦੇ ਵਿਦੇਸ਼ ਨਾਲ ਮਿਲੇ ਮਿਲੇ ਰਹਿੰਦੇ ਕਿ ਫਿਰ ਵੀ ਵਿਛੜ ਜਾਂਦੇ ਹਨ। ਜਿਹੜੇ ਦ્વੈਤ ਭਾਵ ਵਾਲੇ ਉਹ ਮਿਲਦੇ ਆ ਕਿ ਨਹੀਂ? ਪਰਮੇਸ਼ਰ ਕਿਹੜੀ ਜਗ੍ਹਾ 'ਚ ਰਹਿੰਦਾ ਹੈ? ਅਤੇ ਜਿਹੜੇ ਲੋਕ ਝਗੜਿਆਂ 'ਚ ਪਏ ਰਹਿੰਦੇ ਵਿਦਵਾਨ ਬਣ ਕੇ ਉਹਨਾਂ ਨੂੰ ਵੀ ਪ੍ਰਾਪਤੀ ਹੁੰਦੀ ਹੈ ਕਿ ਨਹੀਂ? ਆਪ ਇਹਨਾਂ ਪ੍ਰਸ਼ਨਾਂ ਨੂੰ ਸੁਣ ਕੇ ਗੁਰੂ ਸਾਹਿਬ ਉੱਤਰ ਬਖਸ਼ਦੇ ਹਨ।
ਸ੍ਰੀ ਰਾਗ ਮਹੱਲਾ ਤੀਜਾ ਘਰ ਪਹਿਲਾ। ਜਿਸ ਹੀ ਕੀ ਸੁਰ ਕਾਰ ਹੈ।
ਇਹ ਭਾਈ ਜਿਸ ਪਰਮੇਸ਼ਰ ਦੀ ਸਾਰਿਆਂ ਦੇ ਸਿਰ ਦੇ ਉੱਤੇ ਕਾਰ ਵਸੀ ਹੋਈ ਹੈ, ਹੁਕਮ ਦੀ ਕਾਰ ਹੈ ਸਾਰਿਆਂ ਤੇ। ਜਿਹੜੇ ਰਜੋਗੁਣੀ ਹਨ ਉਹਨਾਂ ਦੇ ਅੰਦਰ ਉੱਦਮ ਹੈ ਅਤੇ ਪਦਾਰਥ ਖੱਟਣਾ ਹੈ ਅਤੇ ਪਦਾਰਥਾਂ ਨੂੰ ਖੱਟ ਕੇ ਅਨੇਕ ਪ੍ਰਕਾਰ ਦੇ ਜੀਵ ਸੁਖਾਂ ਦੇ ਤਾਂ ਹੀ ਭੋਗਦੇ ਰਜੋਗੁਣੀ ਪੁਰਖ ਜਿਹੜੇ ਉਹਨਾਂ ਸਿਰ ਤੇ ਹੋਈ ਕਾਰ ਹੈ। ਜਿਹੜੇ ਤਮੋਗੁਣੀ ਲੋਕ ਹਨ ਜਾਂ ਭੁੱਖੇ ਰਹਿੰਦੇ ਹਨ, ਤਿਹਾਏ ਰਹਿੰਦੇ ਹਨ ਜਾਂ ਕਿਸੇ ਨੂੰ ਮਾਰ ਕੇ ਲੁੱਟਦੇ ਖਾਂਦੇ ਹਨ। ਜਿਹੜੇ ਸਤੋਗੁਣੀ ਪੁਰਖਾਂ ਨਰਮਾਈ ਵਿੱਚ ਲੱਗੇ ਰਹਿੰਦੇ ਆ, ਸਿੱਧੀਆਂ ਦੀ ਇੱਛਾ ਰੱਖਦੇ ਆ ਤੇ ਆਪ ਦਾ ਜਸ ਚਾਹੁੰਦੇ ਹੈ। ਇਸ ਪ੍ਰਕਾਰ
ਜਿਸ ਹੀ ਕੀ ਸੁਰ ਕਾਰ ਹੈ,
ਜਿਸ ਪਰਮੇਸ਼ਰ ਦੀ ਜਿਹੋ ਜਿਹੀ ਜੀਆਂ ਦੀ ਕਰਨੀ ਅਨੁਸਾਰ ਉਹਨਾਂ ਜੀਆਂ ਦੇ ਸਿਰ ਤੇ ਕਾਰ ਆ ਗਿਆ ਹੈ, ਹੁਕਮ ਹੈ।
ਤਿਸ ਹੀ ਕਾ ਸਭ ਕੋ।
ਉਸ ਪਰਮੇਸ਼ਰ ਦਾ ਹੀ ਭਾਈ ਸਭ ਕੋਈ ਬਣਾਇਆ ਹੋਇਆ ਰਚਿਆ ਹੋਇਆ ਹੈ।
ਗੁਰਮੁਖ ਕਾਰ ਕਮਾਵਣੀ,
ਪਰਮੇਸ਼ਰ ਦੀ ਪ੍ਰਾਪਤੀ ਤਾਂ ਹੁੰਦੀ ਹੈ ਗੁਰੂ ਸਾਹਿਬ ਜੀ ਜੋ ਮੁਖੀ ਹਨ ਉਹਨਾਂ ਦੀ ਕਾਰ ਸੇਵਾ ਭਗਤੀ ਜੇ ਕਮਾਉਣਾ ਕਰੀਏ ਤਾਂ ਸੱਚਾ ਪਾਤਸ਼ਾਹ ਘਟ ਹਿਰਦੇ ਵਿੱਚ ਪ੍ਰਗਟ ਹੋ ਜਾਂਦਾ ਹੈ।
ਸੱਚ ਘਟ ਪ੍ਰਗਟ ਹੋ।
ਕਿ ਗੁਰਮੁਖਾਂ ਵਾਲੀ ਕਾਰ ਗੁਰਮੁਖ ਦੁੱਖ ਨੂੰ ਵੇਖ ਕੇ ਕਿਰਪਾ ਕਰਦੇ ਹੈ, ਸੁਖ ਨੂੰ ਵੇਖ ਕੇ ਮੈਤਰੀ ਭਾਵ ਰੱਖਦੇ ਹੈ ਅਤੇ ਕਿਸੇ ਦਾ ਪ੍ਰਤਾਪ ਵੇਖ ਕੇ ਪ੍ਰਸੰਨ ਹੁੰਦੇ ਕਿ ਵਾਹਿਗੁਰੂ ਦੀ ਦਾਤ ਹੈ। ਜਿਹੜਾ ਨਾ ਮੰਨੇ ਹਠ ਨਹੀਂ ਕਰਦੇ, ਸਮਝਦੇ ਕਿ ਜਦੋਂ ਪਰਾ ਲਬਧ ਹੋਊ ਉਦੋਂ ਆਪੇ ਭਾਗ ਜਾਗਣਗੇ, ਲਾਭ ਲੈ ਲਏਗਾ। ਇਹ ਗੁਰਮੁਖਾਂ ਦੇ ਸੁਭਾਅ ਹਨ। ਤੇ ਗੁਰਮੁਖਾਂ ਵਾਲੀ ਜਿਹੜੇ ਕਾਰ ਕਮਾਉਣਾ ਕਰਦੇ ਹਨ।
ਸੱਚ ਘਟ ਪ੍ਰਗਟ ਹੋ।
ਉਹਨਾਂ ਦੇ ਹਿਰਦੇ ਵਿੱਚ ਸੱਚਾ ਪਾਤਸ਼ਾਹ ਪ੍ਰਗਟ ਹੋ ਜਾਂਦਾ, ਸੁਖਿਆਤ ਹੋ ਜਾਂਦਾ ਹੈ।
ਅੰਤਰ ਜਿਸ ਕਾ ਸੱਚ ਵਸੈ।
ਕੌਣ ਜੀ ਕਹਿੰਦੇ ਅੰਤਰ ਜਿਸ ਕਾ ਸੱਚ ਵਸੈ, ਜਿਨ੍ਹਾਂ ਦੇ ਅੰਦਰ ਸੱਚਾ ਪਾਤਸ਼ਾਹ ਦਾ ਨਾਮ ਸੱਚ ਸਰਵਣ ਕਰਨਾ, ਮੰਨਣ ਕਰਨਾ, ਨਿਧਿਆਸਨ ਕਰਨਾ, ਸੱਚੇ ਦੀ ਸੁਖਿਆਤਤਾ ਵਸ ਜਾਂਦੀ, ਪ੍ਰਗਟ ਹੋ ਜਾਂਦਾ ਸੱਚਾ।
ਸੱਚੇ ਸੱਚੀ ਸੋ।
ਉਹ ਸੱਚ ਦੀ ਪ੍ਰਾਪਤੀ ਵਾਲੇ ਹੈ, ਜਿੱਥੇ ਕੋਈ ਝੂਠ ਬੋਲਣ ਵਾਲਾ, ਪ੍ਰੇਮ ਕਰਨ ਵਾਲਾ ਪੁਰਖ ਹੋ, ਉਹ ਵਪਾਰੀਆਂ ਦੀ ਝੂਠੀ ਦੀ ਠੱਗਾ ਨੂੰ ਕਿਹਾ ਜਾਂਦਾ ਹੈ। ਇਹ ਸਰੀਰ ਜਿਹੋ ਜਿਹਾ ਸੁਭਾਅ ਹੈ, ਉਹੋ ਜਿਹੇ ਸਰੀਰਾਂ ਦੇ ਨਾਂ ਪੈ ਜਾਂਦੇ ਹੈ। ਚੋਰ ਕਰਨ ਵਾਲਾ ਨਾਮ ਚੋਰੀ ਕਰਨ ਵਾਲਾ ਨਾਮ ਚੋਰ ਪੈ ਜਾਂਦਾ ਹੈ, ਮੰਦ ਕਰਮੀ ਨਾਮ ਮੰਦ ਕਰਮੀ ਪੈ ਜਾਂਦਾ ਹੈ। ਇਸੇ ਪ੍ਰਕਾਰ
ਸੱਚੇ ਸੱਚੀ ਸੋ।
ਜੋ ਸੱਚੇ ਪਰਮੇਸ਼ਰ ਦੇ ਨਾਮ ਤੋਂ ਜੁੜੇ ਹੋਏ ਹੈ, ਉਹ ਸੱਚੇ ਪੁਰਖ ਹਨ, ਉਹਨਾਂ ਦੀ ਸੱਚੀ ਸੋਭਾ ਹੋਵੇ ਪਰਲੋਕ ਵਿੱਚ।
ਸੱਚ ਮਿਲੇ ਸੇ ਨਾ ਵਿਛੜੈ।
ਜੋ ਸੱਚੇ ਪਾਤਸ਼ਾਹ ਦੇ ਨਾਮ ਨਾਲ ਮਿਲੇ ਹੋਏ ਹੈ, ਉਹਨਾਂ ਦਾ ਕਦੇ ਵੀ ਵਿਛੋੜਾ ਨਹੀਂ ਸੱਚੇ ਪਾਤਸ਼ਾਹ ਦੇ ਨਾਲ ਹੋ ਪਾਏ।
ਤਿਨ ਨਿਜ ਘਰ ਵਾਸਾ ਹੋ।
ਉਹਨਾਂ ਨਿਜ ਘਰ ਚਈਆ ਪਦ ਦੇ ਵਿੱਚ ਸਰੂਪ ਰੂਪੀ ਘਰ ਵਿੱਚ ਜੋ ਪਰਮੇਸ਼ਰ ਨੇ ਆਪਣਾ ਸਰੂਪ ਰੂਪੀ ਘਰ ਹੈ, ਸਤਿ ਆਨੰਦ ਸਰੂਪ ਉਸ ਵਿੱਚ ਵਾਸਾ ਹੁੰਦਾ, ਟਿਕਾ ਹੁੰਦਾ ਹੈ।
ਮੋਰੇ ਰਾਮ ਮੈਂ ਹਰ ਬਿਨ ਅਵਰ ਨਾ ਕੋ।
ਅਧਿਕਾਰੀ ਜੋ ਇਸ ਤਰ੍ਹਾਂ ਦਾ ਨਿਸ਼ਚਾ ਹੋਣਾ ਚਾਹੀਦਾ ਹੈ, ਮੇਰੇ ਰਾਮ ਹੇ ਭਾਈ, ਮੈਨੂੰ ਤਾਂ ਹਰੀ ਅਕਾਲ ਪੁਰਖ ਤੋਂ ਬਗੈਰ ਅਵਰ ਸਥਾਨ ਹੋਰ ਕੋਈ ਨਹੀਂ, ਇੱਕ ਪਰਮੇਸ਼ਰ ਹੀ ਸਾਡਾ ਆਸਰਾ ਹੈ।
ਸਤਿਗੁਰ ਸੱਚ ਪ੍ਰਭ ਨਿਰਮਲਾ।
ਸਤਿਗੁਰੂ ਸਾਹਿਬ ਜੀ ਸੱਚੇ ਪ੍ਰਭੂ ਦਾ ਰੂਪ ਹਨ ਤੇ ਨਿਰਮਲ ਹਨ, ਉਜਲ ਹਨ।
ਸ਼ਬਦ ਮਿਲਾਵਾ ਹੋ।
ਸਤਿਗੁਰਾਂ ਦੇ ਸ਼ਬਦ ਉਪਦੇਸ਼ ਨੂੰ ਕਮਾਉਣੇ ਕਰਕੇ ਵਾਹਿਗੁਰੂ ਦਾ ਮਿਲਾਪ ਹੁੰਦਾ ਹੈ।
ਰਹਾਉ ਸ਼ਬਦ ਮਿਲੈ ਸੋ ਮਿਲ ਰਹੈ।
ਜਿਹੜੇ ਗੁਰੂ ਸਾਹਿਬ ਦੇ ਸ਼ਬਦ ਦੇ ਨਾਲ ਮਨ ਬਾਣੀ ਸ਼ੁਰੂ ਕਰਕੇ ਮਿਲੇ ਹੈ, ਉਹ ਸਾਧ ਸੰਗਤ ਜੀ ਵਾਹਿਗੁਰੂ ਚ ਮਿਲੇ ਹੀ ਰਹਿੰਦੇ ਹੈ ਤੇ ਦੁਨੀਆ ਨੂੰ ਮਿਲਣ ਤੋਂ ਰਹਿਤ ਹੋ ਜਾਂਦੇ ਹੈ। ਉਹਨੂੰ ਹੋਰ ਕਿਸੇ ਨਾਲ ਮਿਲਣ ਦੀ ਭੁੱਖ ਨਹੀਂ ਰਹਿ ਜਾਂਦੀ, ਸਭ ਮੇਲਿਆਂ ਤੋਂ ਰਹਿਤ ਹੋ ਜਾਂਦੇ ਨੇ ਚਿੱਤ।
ਜਿਸਨੂੰ ਆਪੇ ਲਈ ਮਿਲਾਈ।
ਜਿਨ੍ਹਾਂ ਨੂੰ ਆਪ ਸਤਿਗੁਰਾਂ ਦੇ ਸ਼ਬਦ ਦੁਆਰਾ ਵਾਹਿਗੁਰੂ ਮੇਲ ਲੈਂਦਾ, ਉਹ ਮਿਲਦੇ ਹਨ।
ਦੂਜਾ ਭਾਇ ਕੋ ਨਾ ਮਿਲੈ।
ਜਿਹੜੇ ਦ્વੈਤ ਭਾਅ 'ਚ ਲੱਗੇ ਲੋਕ ਜਦੈਵੀ ਪਾਉਣ ਵਿੱਚ, ਫੁੱਟ ਪਾਉਣ 'ਚ ਲੱਗੇ ਹੋਏ ਹੈ, ਦੂਜੀਆਂ ਚੀਜ਼ਾਂ ਨਾਲ ਪ੍ਰੇਮ ਕਰਦੇ ਹਨ, ਦੇਵੀ ਦੇਵਤਿਆਂ ਦੀ ਉਪਾਸਨਾ ਕਰਦੇ ਹਨ, ਉਹਨਾਂ ਤੋਂ ਕੋਈ ਵੀ ਨਹੀਂ ਪਰਮੇਸ਼ਰ ਦੇ ਨਾਲ ਮਿਲ ਸਕਦਾ।
ਫਿਰ ਫਿਰ ਆਵੈ ਜਾਇ।
ਉਹਨਾਂ ਨੂੰ ਉਹਨਾਂ ਦੀ ਉਪਾਸਨਾ ਕਰਨ ਦਾ ਦ્વੈਤ ਭਾਅ ਦਾ ਫਲ ਕੀ ਹੋਵੇਗਾ? 84 ਦੇ ਫੇਰਿਆਂ 'ਚ ਫਿਰਦੇ ਰਹਿਣਗੇ, ਜੂਨਾਂ ਵਿੱਚ ਆਉਣਾ ਜਾਣਾ ਬਣੇਗਾ ਲੋਕ ਪਰਲੋਕ ਵਿੱਚ ਉਹਨਾਂ ਦਾ।
ਸਭ ਮਹਿ ਇਕ ਵਰਤਦਾ,
ਹੇ ਮਹਾਰਾਜ, ਸਤਿਗੁਰੂ ਆਪ ਕਿਰਪਾ ਕਰਕੇ ਬਖਸ਼ਿਸ਼ ਕਰੋ। ਕਿਸ ਪ੍ਰਕਾਰ ਇਹ ਸੁਖਿਆਤਤਾ ਹੋਵੇ ਤਾਂ ਕਹਿੰਦੇ ਹਨ, ਹੇ ਭਾਈ, ਸਾਰਿਆਂ ਤੋਂ ਇੱਕੋ ਦਇਆ ਰੂਪ ਪਰਮੇਸ਼ਰ ਵਰਤ ਰਿਹਾ ਹੈ।
ਸਭ ਮਹਿ ਇਕ ਵਰਤਦਾ, ਏਕੋ ਰਹਿਆ ਸਮਾਇ।
ਇੱਕੋ ਹੀ ਸਾਰੇ ਬ੍ਰਹਮੰਡਾਂ ਖੰਡਾਂ ਦੇ ਲੋਕ ਪਰਲੋਕ ਵਿੱਚ, ਚਾਰ ਖਾਣੀਆਂ 'ਚ, ਸਾਰੇ ਜੜ ਚੇਤਨ ਦੇ ਵਿੱਚ ਸਮਾ ਰਿਹਾ ਹੈ, ਮਿਲ ਰਿਹਾ ਹੈ ਲੋਕ ਪਰਲੋਕ ਵਿੱਚ।
ਜਿਸਨੋ ਆਪ ਦਇਆਲ ਹੋ,
ਜਿਨ੍ਹਾਂ ਦੇ ਤੇ ਆਪ ਮੇਰਾ ਵਾਹਿਗੁਰੂ ਦਿਆਲੂ ਹੁੰਦਾ ਹੈ,
ਸੋ ਗੁਰਮੁਖ ਨਾਮ ਸਮਾਇ।
ਉਹ ਗੁਰਮੁਖਾਂ ਦੀ ਸੰਗਤ ਕਰਦੇ ਹੈ। ਗੁਰਮੁਖ ਜੀਵਨ ਬਣਾ ਕੇ ਪਰਮੇਸ਼ਰ ਦੇ ਨਾਮ ਦੀ ਸਮਾਜ ਮਸਤੀ ਚਾੜਦੇ ਹੈ। ਜਿਨ੍ਹਾਂ ਦਾ ਮਨ ਪਰਮੇਸ਼ਰ ਦੇ ਨਾਮ 'ਚ ਲੀਨ ਹੋ ਜਾਂਦਾ, ਉਹ ਮਹਾਰਾਜ 'ਚ ਸਮਾ ਜਾਂਦੇ, ਲੀਨ ਹੋ ਜਾਂਦੇ, ਮਿਲ ਜਾਂਦੇ ਹਨ।
ਪੜ ਪੜ ਪੰਡਤ ਜੋਤਪੀ,
ਇਸ ਪ੍ਰਕਾਰ ਦੀ ਕਮਾਈ ਤੋਂ ਬਗੈਰ ਪੜ੍ਹ ਪੜ੍ਹ ਕੇ ਜਿਹੜੇ ਵਿਦਵਾਨ ਲੋਕ ਹਨ, ਪੰਡਤ, ਪੰਡਾ ਬੁੱਧੀ ਜਿਨ੍ਹਾਂ ਦੀ ਸ਼ਾਸਤਰ ਦੇ ਤੱਤ ਜਾਣਨ ਨੂੰ ਕੁਸ਼ਲ ਹੋਵੇ, ਐਸੇ ਪੰਡਤ ਵਿਦਵਾਨ ਜੋਤਸ਼ੀ ਜਿਹੜੇ ਸਮੇਂ ਦਾ ਗਿਆਨ ਦੱਸਣ ਵਾਲੇ, ਫਲਾਣੇ ਵੇਲੇ ਵਰਖਾ ਹੋਵੇਗੀ, ਹਨੇਰੀ ਆਵੇਗੀ, ਤੂਫਾਨ ਆਵੇਗਾ, ਇਸ ਪ੍ਰਕਾਰ ਦੇ ਜੋਤਸ਼ੀ ਜਿਹੜੇ ਸਮੇਂ ਦਾ ਗਿਆਨ ਦੱਸਣ ਵਾਲੇ ਹਨ।
ਵਾਦ ਕਰਹਿ ਵਿਚਾਰ,
ਵਾਦ ਝਗੜੇ ਹੀ ਕਰਦੇ ਪੰਡਤ ਲੋਕ ਤੇ ਫਲਾਣੇ ਪੁਰਾਣ ਮੇਂ ਇਹ ਲਿਖਾ ਹੈ, ਫਲਾਣੇ ਸ਼ਾਸਤਰ ਮੇਂ ਇਹ ਲਿਖਾ ਹੈ। ਨਿਆਇਕ ਦੇਸੀ ਇਸ ਨੂੰ ਕਹਿੰਦਾ ਹੈ, ਪਰਮਾਣੂਆਂ ਦੀ ਸ੍ਰਿਸ਼ਟੀ ਦੱਸਦਾ ਹੈ, ਵਿਸ਼ੇਸ਼ ਕਾਲਵਾਦੀ ਹੈ। ਇਸ ਪ੍ਰਕਾਰ ਵਾਦ ਝਗੜੇ ਕਰਦੇ ਰਹਿੰਦੇ ਕਿਸੇ ਪੱਖ ਨੂੰ ਲੈ ਕੇ।
ਵਾਦ ਕਰਹਿ ਵਿਚਾਰ।
ਜੇ ਨਿਆਇਕ ਬਣ ਗਿਆ ਤਾਂ ਇੱਕ ਦੇਸੀ ਕਹੀ ਜਾਊਗਾ, ਜੁਗਤੀ ਪ੍ਰਧਾਨ ਹੋਵੇਗਾ। ਨੌ ਸੱਤ ਪਦਾਰਥ ਮੰਨਦਾ ਹੈ, ਨੌ ਧਰਮ ਮੰਨਦਾ ਹੈ, ਪਿਆਰ ਕੇ ਨਾਲ ਸਿਵਾ ਧਰਨ ਵਾਲੀਆਂ ਚੀਜ਼ਾਂ ਨੂੰ ਉਹ ਮੰਨਦੇ ਹਨ, ਇਹ ਝਗੜਾ ਕਰੀ ਰੱਖਦੇ ਹਨ। ਤੇ ਜੋਤਸ਼ੀ ਜਿਹੜੇ ਹੈ ਉਹ ਸਮੇਂ ਦੀ ਵਿਚਾਰ ਕਰਦੇ ਰਹਿੰਦੇ ਆ ਤੇ ਫਲਾਣੇ ਸਮੇਂ ਇਹ ਪਿੱਛੇ ਹਾਲਤ ਹੋਈ ਸੀ, ਸਮੇਂ ਦਾ ਜੋਤਸ਼ ਪੂਰਾ ਨਿਕਲਿਆ ਸੀ, 36 ਸਾਲ ਬਾਅਦ ਇਸੇ ਪ੍ਰਕਾਰ ਦਾ ਸਮਾਂ ਫੇਰ ਆ ਲੱਗਦਾ ਹੈ। ਇਹ ਨਿਰਣਾ ਸਦੀ ਬਾਅਦ ਉਹ ਹਾਲਤ ਹੋ ਜਾਂਦੀ ਹੈ, ਫੇਰ ਇਹ ਵਿਚਾਰਾਂ ਕਰਦੇ ਹਨ ਸਮੇਂ ਦੀਆਂ।
ਮਤ ਬੁੱਧ ਭਵੀ ਨਾ ਬੁਝਈ,
ਮਤ ਭਾਂਦੀ ਹੈ ਪੰਡਤਾਂ ਦੀ, ਜੋ ਵੇਦ ਸ਼ਾਸਤਰਾਂ ਦੇ ਝਗੜੇ 'ਚ ਹੀ ਫਸੇ ਰਹਿੰਦੇ ਆ। ਤੇ ਉਲਟ ਦੀ ਹੈ ਬੁੱਧ ਜਿਹੜੀ ਹੈ ਜੋਤਸ਼ੀਆਂ ਦੀ ਭਾਂਦੀ ਹੈ, ਉਹ ਨਹੀਂ ਪਰਮਾਰਥ ਨੂੰ ਬੁੱਝ ਸਕਦੇ, ਐ ਪਦਾਰਥਕ ਗਿਆਨ ਵਿੱਚ ਹੀ ਫਸੇ ਰਹਿੰਦੇ ਹਨ।
ਅੰਤਰ ਲੋਭ ਵਿਕਾਰ।
ਅੰਦਰ ਉਹਨਾਂ ਦੇ ਲੋਭ ਹੈ ਸਾਧ ਸੰਗਤ ਜੀ ਪਦਾਰਥਾਂ ਦੇ ਜੋੜਨ ਦਾ ਧਨ ਚਾਹੁੰਦੇ, ਅਤੇ ਲੋਭ ਕਰਕੇ ਉਹਨਾਂ ਦੇ ਮਨ ਤਬਦੀਲੀ ਨੂੰ ਪ੍ਰਾਪਤ ਹੋਏ ਰਹਿੰਦੇ ਆ। ਜਿਹਦੇ ਕੋਲ ਲੋਭ ਮਿਲੇ ਉਹਦੇ ਪੱਖ ਦੀ ਗੱਲ ਕਰਦੇ ਆ, ਜਿਹਦੇ ਕੋਲੋਂ ਕੁਝ ਨਾ ਮਿਲੇ ਉਹਨਾਂ ਵਿਕਾਰ ਵਿਗਾੜ ਪਾ ਲੈਂਦੇ ਆ, ਉਸ ਨੂੰ ਨਿੰਦਣ ਲੱਗ ਜਾਂਦੇ ਆ, ਖੰਡਨ ਕਰਨ ਲੱਗ ਜਾਂਦੇ ਆ। ਉਹਦੇ ਰਾਹੂ ਕੇਤੂ ਦੇ ਬੈਲ ਹਮਾਰੇ ਸਾਰ ਛਤੀ ਹੈ ਖੇਤੀ, ਤਕਰੀ ਮਾਰੀ ਬੜੀ ਸ਼ਿਕਾਰ ਮਾਰ ਲਿਆਵੇ, ਛੇਤੀ ਉਹਦੇ ਮਗਰ ਪਾ ਲੈਂਦੇ ਆ। ਇਸ ਪ੍ਰਕਾਰ ਵਿਕਾਰ ਬਦਲਦੇ ਰਹਿੰਦੇ ਹਨ। ਉਹ ਹਉਮੈ ਕਰਕੇ ਹਨ।
ਅੰਤਰ ਲੋਭ ਵਿਕਾਰ,
ਅੰਦਰ ਲੋਭ ਹੈ ਪਦਾਰਥਾਂ ਦਾ, ਪਦਾਰਥਾਂ ਦੀ ਪ੍ਰਾਪਤੀ ਕਰਕੇ ਵਿਕਾਰ ਆਦਿਕ ਪੈਦਾ ਹੁੰਦੇ ਹਨ ਉਹਨਾਂ ਦੇ।
ਲੱਖ 84 ਹੀ ਭਰਮ ਦੇ,
ਇਸ ਪ੍ਰਕਾਰ 84 ਲੱਖ ਜੂਨ ਵਿੱਚ ਜੀਵ ਧਰਮ ਦੇ ਫਿਰਦੇ ਹਨ।
ਭਰਮ ਭਰਮ ਹੋਏ ਖੁਆਰ।
ਜੂਨਾਂ ਦੇ ਵਿੱਚ ਕਦੇ ਕਿਸੇ ਜੂਨ 'ਚ ਧਰਮ ਦੇ ਹੈ, ਕਦੇ ਕਿਸੇ ਜੂਨ 'ਚ, ਇਸ ਪ੍ਰਕਾਰ ਖਰਾਬ ਹੀ ਹੁੰਦੇ ਰਹਿੰਦੇ ਜੂਨਾਂ 'ਚ ਪੈ ਪੈ ਕੇ।
ਪੂਰਬ ਲਿਖਿਆ ਕਮਾਵਣਾ,
ਉਹਨਾਂ ਨੇ ਜੋ ਪੂਰਬ ਕਰਮ ਕੀਤੇ ਹੈ ਉਹ ਅੰਤਰਯਾਮੀ ਨੂੰ ਪ੍ਰੇਰਿਤ ਹੋ ਕੇ ਲਿਖ ਦਿੱਤੇ ਹੈ। ਉਹ ਹੁਣ ਅੱਗੇ ਨੂੰ ਕਮਾਉਣਾ ਕਰਦੇ ਆ। ਉਹ ਜਿਹੜੀ ਕਮਾਈ ਕੀਤੀ ਉਹ ਕੰਮ ਆਉਣੀ ਹੈ ਉਹਨਾਂ ਦੇ ਉਹੀ ਜੀ।
ਕੋਈ ਨ ਮੇਟਣਹਾਰ।
ਉਹ ਬਿਨਾਂ ਪਰਮੇਸ਼ਰ ਤੋਂ, ਗੁਰੂ ਤੋਂ ਬਿਨਾਂ ਮਿਟਾਉਣ ਵਾਲਾ ਕੋਈ ਨਹੀਂ। ਸਤਿਗੁਰੂ ਦੀ ਉਹ ਸ਼ਰਨ ਪੈਂਦੇ ਨਹੀਂ, ਇਸ ਵਾਸਤੇ ਅਵਸ ਮੋਹ ਭੁਗਤ ਬਿਨ Kirtan ਕਰਨ ਸੋ ਅਸ ਭੁਗਤੋਂ ਨਾ ਕੀਏ ਤੇ ਜ਼ਰੂਰ ਭੋਗਣਾ ਪੈਂਦਾ। ਚੰਗਾ ਮੰਦਾ ਕਰਨ ਬਿਨਾਂ ਭੋਗੇ ਤੋਂ ਖਾ ਨਹੀਂ ਹੁੰਦਾ ਹੈ।
ਸਤਿਗੁਰ ਕੋਈ ਨ ਮੇਟਣਹਾਰ,
ਕੋਈ ਵੀ ਸਤਿਗੁਰੂ ਦੀ ਸ਼ਰਨ ਤੋਂ ਬਿਨਾਂ ਮਿਟਾਉਣ ਵਾਲਾ ਨਹੀਂ ਹੈ। ਸਤਿਗੁਰੂ ਮਹਾਰਾਜ ਸਾਹਿਬ ਜੀ ਸੁਪਨੇ ਦੇ ਵਿੱਚ ਹੀ ਭਾਈ ਸਮੀਰ ਦੇ ਜਿਹੜੇ ਜਨਮ ਸੀ ਸਾਰੇ ਮੇਟ ਕੇ ਇੱਕੋ ਰਾਤ ਦੇ ਵਿੱਚ ਨਿਬੇੜ ਦਿੱਤੇ ਸੀ। ਇਸ ਪ੍ਰਕਾਰ ਗੁਰੂ ਸਾਹਿਬ ਜੀ ਸਕੇਤ ਵਾਲੇ ਰਾਜੇ ਨੂੰ 50 ਸਾਲ ਚੰਡਾਲਾਂ ਦੇ ਘਰ ਭੋਗਣੇ ਸੀ। ਗੁਰੂ ਅਰਜਨ ਸਾਹਿਬ ਦੀ ਸ਼ਰਨ ਆਇਆ ਸੀ ਅੰਮ੍ਰਿਤਸਰ ਸਾਹਿਬ ਵਿੱਚ। ਉਹ ਗੁਰੂ ਕੋ ਬਾਗ ਵਾਲੇ ਥਾਂ ਜਨਮ ਧਾਰਿਆ ਸੀ। ਉਹ ਸੁਪਨੇ ਵਿੱਚ ਉਹਦੇ ਭੁਗਤਾ ਕੇ ਮਗਰ ਸਾਰਾ ਪਰਿਵਾਰ ਵੀ ਦਿਖਾਤਾ। ਇਸ ਪ੍ਰਕਾਰ ਬਖਸ਼ਿਸ਼ ਕਰ ਦਿੰਦੇ ਆ। ਸਤਿਗੁਰਾਂ ਬਿਨਾਂ ਬਖਸ਼ਣ ਵਾਲਾ ਹੋਰ ਕੋਈ ਨਹੀਂ ਹੈ।
ਕੋਈ ਨ ਮੇਟਣਹਾਰ।
ਕੋਈ ਮਿਟਾਉਣ ਵਾਲਾ ਨਹੀਂ ਸਤਿਗੁਰੂ ਸਾਹਿਬ ਤੋਂ ਬਗੈਰ, ਪਰਮੇਸ਼ਰ ਤੋਂ ਬਗੈਰ।
ਸਤਿਗੁਰ ਕੀ ਸੇਵਾ ਗਾਖੜੀ,
ਸਤਿਗੁਰਾਂ ਦੀ ਸੇਵਾ ਬੜੀ ਔਖੀ ਹੈ, ਹਰੇਕ ਆਦਮੀ ਨਹੀਂ ਕਰ ਸਕਦਾ। ਗੁਰੂ ਸਾਹਿਬ ਦਾ ਭਾਣਾ ਨਹੀਂ ਮੰਨਿਆ ਜਾਂਦਾ, ਆਗਿਆ 'ਚ ਨਹੀਂ ਚੱਲਿਆ ਜਾਂਦਾ, ਆਪਣੀ ਮੱਤ ਨਹੀਂ ਜੀਵ ਤੋਂ ਸੁਰਦੀ, ਆਪਦੀ ਅਕਲ ਵੀ ਚੰਗੀ ਸਮਝਦਾ, ਆਪਣੀ ਸਿਆਣਪ ਵਿੱਚ ਫਸਿਆ ਰਹਿੰਦਾ। ਸਤਿਗੁਰੂ ਦੀ ਆਗਿਆ ਪੂਰਨ ਨਹੀਂ ਮੰਨ ਸਕਦਾ ਹੈ। ਬੜੀ ਕਠਿਨ ਹੈ ਗੁਰੂ ਸਾਹਿਬ ਦੀ ਸੇਵਾ।
ਫਿਰ ਦੀਜੈ ਆਪ ਗਵਾਏ।
ਸੇਵਾ ਇਹੀ ਵੀ ਔਖੀ ਹੈ। ਸਿਰ ਨੂੰ ਪੰਜਾਂ ਪਿਆਰਿਆਂ ਨੂੰ ਦਿੱਤਾ ਸੀ, ਐ ਸਿਰ ਦੇ ਕੇ ਫਿਰ ਵੀ ਆਪ ਨਹੀਂ ਗਾਣਾ ਕਿ ਮੈਂ ਸਿਰ ਦਿੱਤਾ। ਆਪਾ ਭਾਵ ਅੰਦਰੋਂ ਦੇਣਾ ਪੈਂਦਾ, ਹੰਕਾਰ ਛੱਡਣਾ ਪੈਂਦਾ ਹੈ, ਤਾਂ ਗੁਰੂ ਸਾਹਿਬ ਦੀ ਸੇਵਾ ਪ੍ਰਵਾਨ ਹੁੰਦੀ ਹੈ।
ਸ਼ਬਦ ਮਿਲੈ ਤਾ ਹਰ ਮਿਲੈ,
ਜੇ ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਨਾਲ ਮਿਲ ਜਾਵੇ ਤਾਂ ਪਰਮੇਸ਼ਰ ਮਿਲ ਜਾਂਦਾ ਹੈ।
ਸੇਵਾ ਪਵੈ ਸਭ ਥਾਇ।
ਉਹ ਕਿਸ ਦੀ ਜਿਹੜੀ ਸੇਵਾ ਕੀਤੀ ਸਾਰੀ ਥਾਂ ਲੇਖੇ 'ਚ ਪੈ ਜਾਂਦੀ ਪ੍ਰਵਾਨਗੀ ਵਿੱਚ।
ਪਾਰਸ ਪਰਸੈ ਪਾਰਸ ਹੋ,
ਸਤਿਗੁਰੂ ਸਾਹਿਬ ਤੋਂ ਪਾਰਸ ਵੀ ਨਹੀਂ ਆਏ ਹਨ। ਜਿਹੜੇ ਪਾਰਸ ਨਾਲ ਪਰਸਦੇ ਆ, ਪਾਰਸ ਨਾਲ ਮਿਲ ਕੇ 8 ਘੰਟਿਆਂ ਤੋਂ ਸੋਨਾ ਬਣ ਜਾਂਦੀਆਂ, ਪਰ ਪਾਰਸ ਨਹੀਂ ਬਣ ਸਕਦੀਆਂ। ਗੁਰੂ ਸਾਹਿਬ ਪਰਮ ਪਾਰਸ ਹਨ, ਇਹਨਾਂ ਨਾਲ ਮਿਲ ਕੇ ਪਾਰਸ ਰੂਪ ਹੀ ਹੋ ਜਾਂਦੇ ਆ। ਜਿਵੇਂ ਗੁਰੂ ਅੰਗਦ ਸਾਹਿਬ ਗੁਰੂ ਨਾਨਕ ਸਾਹਿਬ ਨਾਲ ਮਿਲ ਕੇ ਪਾਰਸ ਰੂਪ ਗੁਰੂ ਅੰਗਦ ਸਾਹਿਬ ਗੁਰੂ ਨਾਨਕ ਰੂਪ ਹੋ ਗਏ। ਸ੍ਰੀ ਨਾਨਕ ਅੰਗਦ ਕਰ ਮਾਨਾ, ਅੰਗਦ ਅਮਰਦਾਸ ਪਹਿਚਾਨਾ, ਇਹ 10 ਰੂਪ ਹੋਏ। ਇਹ ਪਾਰਸ ਗੁਰੂ ਨਾਲ ਪਰਸ ਕੇ ਪਾਰਸ ਰੂਪ ਹੀ ਹੋਏ ਮਹਾਰਾਜ ਸਾਹਿਬ।
ਜੋਤੀ ਜੋਤ ਸਮਾਇ,
ਜੋਤੀ ਜੋ ਪਰਮੇਸ਼ਰ ਦਾ ਸਰੂਪ ਹੈ, ਇਹਦੇ ਵਿੱਚ ਜੋਤ ਪ੍ਰਗਟ ਜੋਤ ਸਿੱਖਾਂ ਦੀ ਨੂੰ ਸਮਾਇ ਲੀਨ ਕਰਦੇ ਹਨ ਮਹਾਰਾਜ ਸਾਹਿਬ ਜੀ।
ਜਿਨ ਕੈ ਪੂਰਬ ਲਿਖਿਆ,
ਜਿਨ੍ਹਾਂ ਨੇ ਪੂਰਬ ਨਿਸ਼ਕਾਮ ਕਰਮ ਕੀਤੇ, ਉਹਨਾਂ ਨਿਸ਼ਕਾਮ ਕਰਮਾਂ ਦੇ ਪ੍ਰੇਰੇ ਹੋਏ ਈਸ਼ਵਰ ਨੇ ਮੱਥੇ ਦੇ ਉੱਤੇ ਲੇਖ ਲਿਖ ਦਿੱਤਾ ਹੈ।
ਤਿਨ ਸਤਿਗੁਰ ਮਿਲਿਆ ਆਇ।
ਉਹਨਾਂ ਨੂੰ ਮਨੁੱਖਾ ਜਨਮ ਚ ਆ ਕੇ ਸਤਿਗੁਰੂ ਸਾਹਿਬ ਦੀ ਪ੍ਰਾਪਤੀ ਹੋਈ ਹੈ, ਨਹੀਂ ਤਾਂ ਸਾਰੇ ਬੇਮੁਖ ਰਹਿੰਦੇ ਹਨ।
ਮਨ ਭੁੱਖਾ ਭੁੱਖਾ ਮਤ ਕਰਹਿ,
ਇਹ ਮਨ ਨੂੰ ਸਿੱਖਿਆ ਗਈ, ਇਹ ਮਨ ਆਸ਼ਾ ਦੀ ਭੁੱਖਾਂ ਕਰਕੇ, ਤ੍ਰਿਸ਼ਨਾ ਦੀਆਂ ਭੁੱਖਾਂ ਕਰਕੇ ਭੁੱਖ ਦਾ ਭੁਖਾਇਆ ਹੋਇਆ। ਕਿਉਂ ਮੈਂ ਭੁੱਖਾ ਇਸ ਲੋਕ ਦੇ ਪਦਾਰਥ ਪਾ ਕੇ ਵੀ ਰੱਜਦਾ, ਸਵਰਗ ਦੇ ਪਦਾਰਥਾਂ ਨੂੰ ਪਾ ਕੇ ਵੀ ਇੰਦਰ ਆਰਕ ਤ੍ਰਿਪਤ ਨਹੀਂ ਹੁੰਦੇ, ਬ੍ਰਹਮ ਲੋਕ ਦੇ ਪਦਾਰਥਾਂ ਨੂੰ ਬ੍ਰਹਮਾ ਨੂੰ ਵੀ ਤ੍ਰਿਪਤੀ ਨਹੀਂ ਆਉਂਦੀ। ਕਿਉਂ ਪਦਾਰਥਾਂ ਨੂੰ ਪਾ ਕੇ ਕਦੇ ਬਿਨਾਂ ਸੰਤੋਖ ਨਹੀਂ ਕੋਈ ਰਾਜਾ, ਸੁਪਨ ਮਨੋਰਥ ਬਿਰਸੇ ਸਭ ਕਾਜੈ, ਸੰਤੋਖ ਬਿਨਾਂ ਭੁੱਖ ਨਹੀਂ ਮਿਟਣੀ। ਇਹ ਮਨਾ ਆਸ਼ਾ ਦੀ ਭੁੱਖ ਕਰਕੇ ਭੁੱਖਾ ਕੀਤਾ, ਕਿਉਂ ਭੁੱਖਾ ਭੁੱਖਾ ਕਰ ਰਿਹਾ, ਮਤ ਕਰ ਨਾ ਕਰ।
ਮਤ ਤੂੰ ਕਰਹਿ ਪੁਕਾਰ।
ਇਹ ਮਤਾਂ ਕਿਸੇ ਅੱਗੇ ਤੂੰ ਫਰਿਆਦ ਕਰ ਰਿਹਾ ਸੀ ਮੇਰੀ ਭੁੱਖ ਮਿਟ ਜਾਵੇ, ਕਿਸੇ ਨੂੰ ਫਰਿਆਦ ਤੇਰੀ ਸੁਣ ਕੇ ਭੁੱਖ ਨਹੀਂ ਮਿਟਣੀ ਹੈ।
ਲੱਖ 84 ਜਿਨ ਸਰੀਰ,
ਜਿਸ ਵਾਹਿਗੁਰੂ 84 ਲੱਖ ਸ੍ਰਿਸ਼ਟੀ ਰਚਨਾ ਦੁਨੀਆ ਸਿਰਜੀ ਹੈ, ਬਣਾਈ ਹੈ,
ਸਭ ਸੈ ਦੇ ਆਧਾਰ।
ਉਹ ਸਭਨਾ ਜੀਆਂ ਕਾ ਇੱਕ ਦਾਤਾ ਹੈ, ਉਹ ਸਭ ਦੇ ਤਾਈਂ ਆਸਰਾ ਦੇਣ ਵਾਲਾ ਹੈ। ਇਸੇ ਲੜ ਲੱਗ ਜੇ ਤੂੰ ਵੀ ਤ੍ਰਿਪਤ ਹੋਣਾ ਚਾਹੁੰਦਾ ਹੈ।
ਨਿਰਭਉ ਸਦਾ ਦਇਆਲ ਹੈ,
ਇਹ ਪਰਮੇਸ਼ਰ ਨੂੰ ਕਿਸੇ ਦਾ ਡਰ ਨਹੀਂ ਹੈ, ਕਿਸੇ ਤੋਂ ਸਟੇਜ ਦਾ ਨਹੀਂ ਹੈ, ਇਹ ਸਦਾ ਸਦਾ ਦਿਆਲੂ ਹੈ
ਸਭਨੋ ਕਰਦਾ ਸਾਰ।
ਅਤੇ ਸਾਰਿਆਂ ਦੀ ਸੰਭਾਲ ਕਰਦਾ, ਕਿਰਤ ਘਣਾ ਨੂੰ ਪਾਲਦਾ। ਪ੍ਰਭੂ ਨਾਨਕ ਸਭ ਦੁੱਖ ਸਿੰਘ ਉਹ ਕਿਰਤ ਘਣੇ ਦੀ ਪਾਲਣਾ ਕਰਦਾ ਹੈ, ਇਹ ਸਾਰਿਆਂ ਦੀ ਸੰਭਾਲ ਕਰਨ ਵਾਲਾ ਹੈ ਉਹ।
ਨਾਨਕ ਗੁਰਮੁਖ ਬੁਝੀਐ,
ਸਤਿਗੁਰੂ ਸਾਹਿਬ ਜੀ ਕਹਿੰਦੇ ਗੁਰਮੁਖਾਂ ਦੀ ਸੰਗਤ ਕਰਕੇ ਉਹ ਨਿਰਵਾਣ ਪਰਮੇਸ਼ਰ ਦੇ ਸਰੂਪ ਨੂੰ ਬੁੱਝ ਲਈਏ, ਸਮਝ ਲਈਏ।
ਪਾਈਐ ਮੋਖ ਦੁਆਰ।
ਫੇਰ ਮੋਖ ਸੰਸਾਰ ਤੋਂ, ਸੰਸਾਰਿਕ ਦਰਵਾਜ਼ੇ ਤੋਂ ਮੁਕਤ ਪਾ ਲਈਦੀ ਹੈ, ਦੁਆਰਿਆਂ ਵਾਲੇ ਸਰੀਰ ਤੋਂ ਮੁਕਤ ਪਾ ਲਈਦੀ ਹੈ, ਦੁਆਰ ਸਾਧ ਸੰਗਤ ਦੁਆਰਾ ਮੁਕਤ ਪਾ ਲਈਦੀ ਹੈ, ਦੁਆਰ ਗਿਆਨ ਮੁਕਤੀ ਦਾ ਪਾ ਲਈਦਾ ਹੈ।
ਸ੍ਰੀ ਰਾਗ ਮਹੱਲਾ ਤੀਜਾ। ਜਿਨੀ ਸੁਣ ਕੈ ਮੰਨਿਆ,
ਜਿਨ੍ਹਾਂ ਜਿਨ੍ਹਾਂ ਨੇ ਭਾਈ ਗੁਰੂ ਸਾਹਿਬ ਜੀ ਤੋਂ ਸਰਧਾ ਤੇ ਭਰੋਸੇ ਰੂਪੀ ਕੰਨਾਂ ਨਾਲ ਸਰਵਣ ਕਰਕੇ ਗੁਰੂ ਸਾਹਿਬ ਦੇ ਲੇਖ ਨੂੰ ਮੰਨ ਲਿਆ ਹੈ,
ਤਿਨਾ ਨਿਜ ਘਰ ਵਾਸ।
ਉਹਨਾਂ ਦਾ ਭਾਈ ਆਪਣੇ ਸਰੂਪ ਰੂਪੀ ਘਰ 'ਚ ਸੱਚਖੰਡ ਵਿੱਚ ਕਿਰਿਆ ਪਦ ਰੂਪੀ ਘਰ ਵਿੱਚ ਵਾਸਾ ਹੋਇਆ, ਟਿਕਾ ਹੋਇਆ ਹੈ।
ਗੁਰਮਤਿ ਸਾਲਾਹਿ ਸੱਚ,
ਜੇ ਭਾਈ ਤੂੰ ਵੀ ਇਹ ਚਾਹੁੰਦਾ ਹੈ ਸਰੂਪ ਰੂਪੀ ਘਰ 'ਚ ਵਾਸਾ, ਤਾਂ ਗੁਰਮਤਿ ਦੁਆਰਾ ਗੁਰਮਤਿਆ ਬਣ ਕੇ ਸੱਚੇ ਪਰਮੇਸ਼ਰ ਦੀ ਸਿਫਤ ਕਰ।
ਹਰ ਪਾਇਆ ਗੁਣ ਤਾਸ।
ਜਿਨ੍ਹਾਂ ਜਿਨ੍ਹਾਂ ਸੱਚੇ ਪਾਤਸ਼ਾਹ ਨੂੰ ਗੁਰਮਤਿ ਦੁਆਰਾ ਸਲਾਹਿਆ ਹੈ, ਉਹਨਾਂ ਹਰੀ ਸਾਰਿਆਂ ਗੁਣਾਂ ਦਾ ਖਜ਼ਾਨਾ ਜੋ ਪਾਤਰ ਰੂਪ ਉਹ ਪਾ ਲਿਆ ਹੈ।
ਸ਼ਬਦ ਰਤੇ ਸੇ ਨਿਰਮਲੇ,
ਜੋ ਗੁਰੂ ਸਾਹਿਬ ਦੇ ਸ਼ਬਦ ਵਿੱਚ ਰੰਗੇ ਹੋਏ ਹੈ, ਉਹਨਾਂ ਦੀ ਜਨਮਾਂ ਜਨਮਾਂ ਦੀ ਪਾਪਾਂ ਦੀ ਮੈਲ ਧੋਤੀ ਗਈ ਹੈ, ਤੇ ਉਹ ਪੁਰਖ ਨਿਰਮਲੇ ਉਜਲ ਹੋ ਗਏ ਹਨ, ਪਵਿੱਤਰ ਹੋ ਗਏ ਹਨ।
ਹਉ ਸਦ ਬਲਿਹਾਰਾ ਜਾਤ।
ਅਸੀਂ ਮਹਾਰਾਜ ਕਹਿੰਦੇ ਸੈਂਕੜੇ ਵਾਰੀ ਉਹਨਾਂ ਪਿਆਰਿਆਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ,
ਹਿਰਦੈ ਜਿਨ ਕੈ ਹਰ ਵਸੈ,
ਜਿਨ੍ਹਾਂ ਦੇ ਰੋਜ਼ ਪਰਮੇਸ਼ਰ ਆਪ ਵਸ ਜਾਂਦਾ ਹੈ ਕਿਰਪਾ ਕਰਕੇ।
ਤਿਤ ਘਟ ਹੈ ਪਰਗਾਸ।
ਉਹਨਾਂ ਦੇ ਹਿਰਦੇ ਵਿੱਚ ਬ੍ਰਹਮ ਗਿਆਨ ਦਾ, ਅਪਰੋਖ ਗਿਆਨ ਦਾ ਪ੍ਰਕਾਸ਼ ਹੈ।
ਮਨ ਮੇਰੇ ਹਰ ਹਰ ਨਿਰਮਲ ਧਿਆਇ,
ਇਹ ਮੇਰੇ ਪਿਆਰੇ ਮਨਾ, ਹਰੀ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਨਿਰਮਲ ਉੱਜਲ ਸਰੂਪ ਹੈ, ਉਸ ਨੂੰ ਚਿੱਤ ਹੋ ਕੇ ਧਿਆਇਆ ਕਰ।
ਧੁਰ ਮਸਤਕ ਜਿਨ ਕਉ ਲਿਖਿਆ,
ਜਿਨ੍ਹਾਂ ਦੇ ਧੁਰੋਂ ਮੱਥੇ ਤੇ ਲੇਖ ਮਾਰਨ ਲਿਖੇ ਆ, ਪੂਰਬਲੇ ਪੁੰਨਾਂ ਦੇ ਪ੍ਰੇਰੇ ਹੋਏ ਨੇ,
ਤੇ ਗੁਰਮੁਖ ਰਹੇ ਲਿਵ ਲਾਇ।
ਉਹ ਗੁਰਮੁਖਾਂ ਦੀ ਸੰਗਤ ਕਰਕੇ ਗੁਰਮੁਖ ਬਣ ਕੇ ਪਰਮੇਸ਼ਰ ਦੀ ਲਿਵ ਲਾ ਰਹੇ ਹਨ।
ਰਹਾਉ। ਹਰ ਸੰਤ ਹੋ ਦੇਖੋ ਨਦਰ ਕਰ,
ਹੇ ਹਰੀ ਦੇ ਸੰਤ ਜਨੋ, ਦ੍ਰਿਸ਼ਟੀ ਕਰਕੇ, ਗਿਆਨ ਦ੍ਰਿਸ਼ਟੀ ਦੇ ਨਾਲ ਗੁਰੂ ਸਾਹਿਬ ਦੀ ਕਿਰਪਾ ਦ੍ਰਿਸ਼ਟੀ ਕਰਕੇ ਵੇਖਣਾ ਕਰੋ।
ਮੁਕਤ ਵਸੈ ਭਰਪੂਰ।
ਪਰਮੇਸ਼ਰ ਨੇੜੇ ਹੀ ਸਾਰਿਆਂ ਦੇ ਵਸ ਰਿਹਾ ਹੈ, ਭਰਪੂਰ ਲਵਾ ਲਵ ਸਾਰਿਆਂ ਦੇ ਤਾਈਂ ਕਰਨ ਵਾਲਾ ਵਿਆਪਕ ਹੈ।
ਗੁਰਮਤਿ ਜਿਨੀ ਪਛਾਣਿਆ,
ਇਹ ਪਛਾਣਿਆ ਨਹੀਂ ਜਾਂਦਾ ਉਸ ਸਰੂਪ ਨੂੰ, ਗੁਰਮਤਿ ਦੁਆਰਾ ਜਿਹਨਾਂ ਨੂੰ ਪਛਾਣ ਲਿਆ ਉਸ ਸਰੂਪ ਦੇ ਤਾਈਂ
ਤੇ ਦੇਖੈ ਸਦਾ ਹਜੂਰ।
ਉਹ ਸਦਾ ਮਹਾਰਾਜ ਨੂੰ ਹਾਜ਼ਰ ਨਾਜ਼ਰ ਨੇੜੇ ਵੇਖਦੇ ਹਨ, ਆਪਣਾ ਆਤਮਾ ਰੂਪ ਕਰਕੇ, ਦ੍ਰਿਸ਼ਟਾ ਰੂਪ ਕਰਕੇ ਵੇਖਦੇ ਹਨ।
ਜਿਨ ਗੁਣ ਤਿਨ ਸਦ ਮਨ ਵਸੈ,
ਅਤੇ ਜਿਨ੍ਹਾਂ ਦੇ ਅੰਦਰ ਸਰਧਾ ਆਦਿਕ ਗੁਣ ਹੈ, ਪ੍ਰੇਮ ਆਦਿ ਗੁਣ ਹੈ, ਭਗਤੀ ਆਦਿ ਗੁਣ ਹੈ, ਉਹਨਾਂ ਦੇ ਸਦਾ ਮਨ ਚ ਮਹਾਰਾਜ ਵਸ ਜਾਂਦੇ ਆ।
ਔਗੁਣਵੰਤਿਆ ਦੂਰ।
ਜਿਹੜੇ ਭਾਈ ਔਗੁਣ ਵਾਲੇ ਦੂਰ ਰਹਿੰਦੇ ਮਹਾਰਾਜ ਸਾਹਿਬ ਤੋਂ, ਔਗੁਣ ਵਾਲੇ ਨੂੰ ਪ੍ਰਾਪਤੀ ਉਸਦੀ ਦੂਰ ਹੈ, ਕਠਿਨ ਹੈ।
ਮਨਮੁਖ ਗੁਣ ਕੈ ਬਾਹਰ,
ਜਿਹੜੇ ਮਨਮੁਖਾ ਸਰਧਾ ਆਦਿਕ ਗੁਣਾਂ ਤੋਂ, ਭਾਵਨਾ ਰੂਪ ਗੁਣਾਂ ਤੋਂ ਬਾਹਰ ਖਾਲੀ ਹਨ।
ਬਿਨ ਨਾਵੈ ਮਰਦੇ ਝੂਰ।
ਮਹਾਰਾਜ ਸਾਹਿਬ ਦਾ ਨਾਮ ਜਪਣ ਰੂਪ ਗਿਆਨ ਵੀ ਹੋਏ ਨੇ, ਨਾਮ ਤੋਂ ਬਿਨਾਂ ਝੁਕ ਝੁਕ ਕੇ ਮਰ ਰਹੇ ਹਨ ਝੋਲੀਆਂ 'ਚ।
ਜਿਨ ਸ਼ਬਦ ਗੁਰੂ ਸੁਣ ਮੰਨਿਆ,
ਜਿਨ੍ਹਾਂ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸ਼ਬਦ ਨੂੰ ਸ਼ਰਧਾ ਦੇ ਵਿਸ਼ਵਾਸ ਨਾਲ ਸਰਵਣ ਕੀਤਾ ਹੈ, ਫਿਰ ਮੰਨਣ ਕੀਤਾ ਭੇਦ ਕੇ ਬਾਅਦ ਜੁਗਤੀਆਂ ਦੁਆਰਾ, ਭੇਦ ਕੀਆਂ ਸਾਧਕ ਜੁਗਤੀਆਂ ਦੁਆਰਾ,
ਤਿਨ ਮਨ ਧਿਆਇਆ ਸੋ, ਤਿਨ ਮਨ ਧਿਆਇਆ ਹਰ ਸੋ।
ਉਹਨਾਂ ਨੇ ਮਨ ਸ਼ਿਰੋਮਣੀ ਜੋ ਹਰੀ ਹੈ, ਮਨ ਵਿੱਚ ਧਿਆਨ ਕੀਤਾ, ਸੋ ਹਰੀ ਦਾ ਰੂਪ ਹੀ ਉਲਟ ਕੇ ਹੋ ਗਏ ਹਨ।
ਅਨਦਿਨ ਭਗਤੀ ਰਤਿਆ,
ਰਾਤ ਨੂੰ ਜੋ ਭਾਈ ਮਹਾਰਾਜ ਦੀ ਭਗਤੀ ਚ ਰੰਗੇ ਹੋਏ ਆ, ਉਹਨਾਂ ਦਾ ਮਨ ਵੀ ਸ਼ੁੱਧ ਹੋ ਜਾਂਦਾ ਵਿਕਾਰਾਂ ਤੋਂ, ਤਨ ਵੀ ਪਾਪਾਂ ਵੱਲੋਂ ਸ਼ੁੱਧ ਹੋ ਜਾਂਦਾ, ਪਵਿੱਤਰ ਹੋ ਜਾਂਦੇ ਜੀਵਨ।
ਮਨ ਤਨ ਨਿਰਮਲ ਹੋ।
ਕੂੜਾ ਰੰਗ ਕਸੁੰਭ ਕਾ,
ਜਿਹੜਾ ਕੂੜਾ ਝੂਠਾ ਰੰਗ ਆ, ਕੁਸੁੰਬੇ ਦਾ ਝੂਠਾ ਹੀ ਰੰਗ ਹੁੰਦਾ ਹੈ।
ਬਿਨਸ ਜਾਏ ਦੁਖ ਰੋ।
ਉਹ ਜਦੋਂ ਡੱਬ ਖੜਬਾ ਹੋ ਜੇ, ਨਾਸ ਹੋ ਜੇ, ਫਿਰ ਦੁਖੀ ਹੋ ਕੇ ਰੋਂਦਾ, ਜਿਹਨੂੰ ਕੁਸੁੰਬੇ ਦੇ ਰੰਗ ਨੂੰ ਸੱਚਾ ਸਮਝਿਆ। ਇਵੇਂ ਕੁਸੁੰਬੇ ਦੇ ਰੰਗ ਜਿਵੇਂ ਮਾਇਆ ਦਾ ਜਿਹੜਾ ਆਨੰਦ ਹੈ ਨਾ, ਇਹ ਕੁਸੁੰਬੇ ਦੇ ਰੰਗ ਜਿਵੇਂ ਕੱਚਾ ਜਿਹਾ ਰੋਗ ਰੂਪੀ ਪਾਣੀ ਪੈ ਗਿਆ, ਦੁੱਖ ਰੂਪੀ ਆ ਕੇ ਉਹਦਾ ਡੱਬ ਖੜਬਾ ਹੋ ਗਈ, ਕਿਸੇ ਨੂੰ ਕੋਈ ਤਕਲੀਫ ਹੋ ਗਈ, ਕਿਸੇ ਨੂੰ ਕੋਈ ਮੁਕੱਦਮਾ ਪੈ ਗਿਆ, ਕਿਸੇ ਨੂੰ ਕੋਈ ਬਿਪਤਾ ਪੈ ਗਈ, ਇਹ ਫਿਰ ਰੋਈ ਵੀ ਇਹ ਕੀ ਗੱਲ ਹੋ ਗਈ? ਜਿਨ ਸੇ ਸੋਹਣ ਪੱਟੀਆਂ ਮੰਗੀ ਪਾਏ ਸੁਧੀਰ, ਫਿਰ ਕਾਪੀ ਮੁਨੀਆਂ ਗੱਲ ਵਿੱਚ ਆਇਆ ਝੂਰ, ਮਹਿਲਾਂ ਅੰਦਰ ਹੁੰਦੀਆਂ ਹੁਣ ਬਹਿਣਾ ਮਿਲੇ ਹਜ਼ੂਰ। ਇਸ ਪ੍ਰਕਾਰ ਕੁਸੁੰਬੇ ਦਾ ਕੱਚਾ ਰੰਗ ਹੈ, ਮੋਤੀ ਰੰਗ ਜਿਹੜਾ ਹੈ
ਬਿਨਸ ਜਾਏ ਦੁਖ ਰੋ।
ਬਿਨਸ ਜਾਂਦਾ ਹੈ, ਦੁਖੀ ਹੋ ਕੇ ਫਿਰ ਰੋਂਦਾ ਹੈ ਜੀਵ।
ਜਿਸ ਅੰਦਰ ਨਾਮ ਪ੍ਰਗਾਸ ਹੈ,
ਜਿਸ ਪੁਰਸ਼ ਦੇ ਅੰਦਰ ਸੱਚੇ ਪਾਤਸ਼ਾਹ ਦੇ ਨਾਮ ਦਾ ਪ੍ਰਕਾਸ਼ ਚਾਨਣ ਹੈ, ਉਹ ਸਦਾ ਵਾਸਤੇ ਸਥਿਤ ਹੈ।
ਉਹ ਸਦਾ ਸਦਾ ਥਿਰ ਹੋ।
ਉਹਦੇ ਚ ਪ੍ਰੇਮੀ ਸਦਾ ਵਾਸਤੇ ਸਥਿਤ ਹੋ ਜਾਂਦਾ, ਸਰੂਪ ਨੂੰ ਪਾ ਕੇ ਉਹਦਾ ਰੂਪ ਹੋ ਜਾਂਦਾ ਹੈ।
ਇਹ ਜਨਮ ਪਦਾਰਥ ਪਾਏ ਕਾ,
ਇਹ ਮਨੁੱਖਾ ਜਨਮ ਹੈ, ਇਸ ਨੂੰ ਜੇ ਪੁਰਸ਼ ਪਾ ਕਰਕੇ ਪਦਾਰਥ ਹੈ ਅਮੋਲਕ ਦਿੱਤਾ ਹੋਇਆ, ਮਰਨ ਜਨਮ ਪਦਾਰਥ ਹੈ। ਪਦਾਰਥ ਚਾਰ ਮੰਨੇ ਨੇ, ਧਰਮ, ਅਰਥ, ਕਾਮ, ਮੋਖ। ਇਸੇ ਪ੍ਰਕਾਰ ਸਾਧ ਸੰਗਤ ਜੀ ਜਨਮ ਵੀ ਪਦਾਰਥ ਹੈ ਅਤੇ ਇਸੇ ਤੋਂ ਗਿਆਨ ਵੀ ਪਦਾਰਥ ਹੈ, ਪ੍ਰੇਮ ਵੀ ਪਦਾਰਥ ਹੈ, ਨਾਮ ਵੀ ਪਦਾਰਥ ਹੈ। ਇਹ ਪਦਾਰਥ ਹਨ ਮਹਾਰਾਜ ਬਾਣੀ ਚ ਕਹੇ ਹੋਏ।
ਇਹ ਜਨਮ ਪਦਾਰਥ ਪਾਏ ਕਾ,
ਇਹ ਜਨਮ ਰੂਪੀ ਮਨੁੱਖਾ ਜਨਮ ਪਦਾਰਥ 84 ਲੱਖ ਜੂਨ ਤੋਂ ਬਾਅਦ ਇਸ ਧਰਤੀ ਨੂੰ ਤੇਰੀ ਸੁਖਦਾਰੀ ਅਵਰ ਜੋਨ ਤੇਰੀ ਪਨਹਾਰੀ ਨੂੰ ਪਾ ਕੇ
ਹਰ ਨਾਮ ਨ ਚੇਤੈ ਲਿਵ ਲਾਇ।
ਜਿਹੜੇ ਬਿਰਤੀ ਨੂੰ ਜੋੜ ਕੇ ਲਿਵ ਨੂੰ ਲਾ ਕੇ ਆਸਰੇ ਮਨ ਨੂੰ ਪਰਮੇਸ਼ਰ ਦੇ ਨਾਮ ਨੂੰ ਨਹੀਂ ਚੇਤੇ ਕਰਦੇ ਭਾਈ।
ਤਜ ਖਿਸਿਆ ਰਹਿਣਾ ਨਹੀਂ,
ਜਦੋਂ ਜ਼ਿੰਦਗੀ ਵੱਲੋਂ ਪੈਰ ਖਿਸਕ ਗਿਆ, ਸਾਹ ਪੂਰੇ ਹੋ ਗਏ, ਫਿਰ ਉਹ ਸਰੀਰ 'ਚ ਰਹਿਣਾ ਨਹੀਂ ਮਿਲੇਗਾ।
ਆਗੈ ਠੌਰ ਨਾ ਪਾਏ।
ਅੱਗੇ ਪਰਲੋਕ 'ਚ ਵੀ ਥਾਂ ਨਹੀਂ ਪਾਵੇਗਾ। ਕਿਤੇ ਮਨੁੱਖਾ ਜਨਮ ਪੂੰਜੀ ਦਿੱਤੀ ਸੀ ਮਹਾਰਾਜ ਆਪਦੇ ਮਿਲਣ ਵਾਸਤੇ, ਇਹਨੂੰ ਵਿਸ਼ਿਆਂ ਦੇ ਵਿੱਚ ਸੁਆਹ ਕਰਕੇ ਗਿਆ ਬੈਠਾ।
ਉਹ ਵੇਲਾ ਹੱਥ ਨਾ ਆਵਈ,
ਉਹ ਵੇਲਾ ਜਦੋਂ ਗਲਤੀ ਕੀਤੀ ਸੀ, ਉਹ ਵੇਲਾ ਬਖਸ਼ਾਉਣ ਦਾ ਫਿਰ ਹੱਥ ਨਹੀਂ ਆਵੇਗਾ।
ਅੰਤ ਗਿਆ ਪਛਤਾਇ।
ਅੰਤ ਨੂੰ ਪਸ਼ਚਾਤਾਪ ਕਰਦਾ ਜਾਵੇਗਾ, ਹੱਥ ਮਰੋੜਦਾ। ਸ਼ੋਕ ਤੋਂ ਬ੍ਰਹਮ ਗਿਆਨੀ ਪਾਰ ਹੋ ਸਕਦਾ, ਬਾਕੀ ਸਾਰਾ ਸੰਸਾਰ ਸ਼ੋਕ ਦੇ ਅੰਦਰ ਹੀ ਹੈ।
ਜਿਸ ਨਦਰ ਕਰੇ ਸੋ ਉਬਰੈ,
ਜਿਨ੍ਹਾਂ ਤੇ ਮਹਾਰਾਜ ਸਾਹਿਬ ਕਿਰਪਾ ਦ੍ਰਿਸ਼ਟੀ ਕਰਦੇ ਆ, ਉਹ ਗੁਰਮੁਖ ਉਬਰਾ ਬਚਾਅ ਹੁੰਦਾ ਉਹਨਾਂ ਦਾ।
ਹਰ ਸੇਤੀ ਲਿਵ ਲਾਇ।
ਕਿਵੇਂ ਬਚਦੇ ਆ? ਜਿਹਨਾਂ ਨਜ਼ਰ ਕਰਦੇ ਆ ਗੁਰੂ ਸਾਹਿਬ ਪਰਮੇਸ਼ਰ ਨਾਲ ਇਸੇ ਪ੍ਰਕਾਰ ਸਾਧ ਸੰਗਤ ਜੀ ਜਨਮ ਵੀ ਪਦਾਰਥ ਹੈ ਅਤੇ ਇਸੇ ਤੋਂ ਗਿਆਨ ਵੀ ਪਦਾਰਥ ਹੈ, ਪ੍ਰੇਮ ਵੀ ਪਦਾਰਥ ਹੈ, ਨਾਮ ਵੀ ਪਦਾਰਥ ਹੈ। ਇਹ ਪਦਾਰਥ ਹਨ ਮਹਾਰਾਜ ਬਾਣੀ ਚ ਕਹੇ
ਇਹ ਜਨਮ ਪਦਾਰਥ ਪਾਇ ਕੈ,
ਇਹ ਜਨਮ ਰੂਪੀ ਮਨੁੱਖਾ ਜਨਮ ਪਦਾਰਥ 84 ਲੱਖ ਜੂਨ ਤੋਂ ਬਾਅਦ ਇਸ ਧਰਤੀ ਨੂੰ ਤੇਰੀ ਸੁਖਦਾਰੀ ਅਵਰ ਜੋਨ ਤੇਰੀ ਪਨਹਾਰੀ ਨੂੰ ਪਾ ਕੇ
ਹਰ ਨਾਮ ਨ ਚੇਤੈ ਲਿਵ ਲਾਇ।
ਜਿਹੜੇ ਬਿਰਤੀ ਨੂੰ ਜੋੜ ਕੇ ਲਿਵ ਨੂੰ ਲਾ ਕੇ ਆਸਰੇ ਨਹੀਂ ਪਰਮੇਸ਼ਰ ਦੇ ਨਾਮ ਨੂੰ ਨਹੀਂ ਚੇਤੇ ਕਰਦੇ ਭਾਈ।
ਤਜ ਖਿਸਿਆ ਰਹਿਣਾ ਨਹੀਂ,
ਜਦੋਂ ਜ਼ਿੰਦਗੀ ਵੱਲੋਂ ਪੈਰ ਖਿਸਕ ਗਿਆ, ਸਾਹ ਪੂਰੇ ਹੋ ਗਏ, ਫਿਰ ਉਹ ਸਰੀਰ 'ਚ ਰਹਿਣਾ ਨਹੀਂ ਮਿਲੇਗਾ।
ਆਗੈ ਠੌਰ ਨਾ ਪਾਏ।
ਅੱਗੇ ਪਰਲੋਕ ਦੀ ਵੀ ਥਾਂ ਨਹੀਂ ਪਾਵੇਗਾ, ਕਿਤੇ ਮਨੁੱਖਾ ਜਨਮ ਪੂੰਜੀ ਦਿੱਤੀ ਸੀ ਮਾਲਕ ਆਪ ਦੇ ਮਿਲਣ ਵਾਸਤੇ, ਇਹਨੂੰ ਵਿਸ਼ਿਆਂ ਦੇ ਵਿੱਚ ਸੁਆਹ ਕਰਕੇ ਗਿਆ ਬੈਠਾ।
ਉਹ ਵੇਲਾ ਹੱਥ ਨਾ ਆਵਈ,
ਉਹ ਵੇਲਾ ਜਦੋਂ ਗਲਤੀ ਕੀਤੀ ਸੀ, ਉਹ ਵੇਲਾ ਬਖਸ਼ਾਉਣ ਦਾ, ਫਿਰ ਹੱਥ ਨਹੀਂ ਆਵੇਗਾ।
ਅੰਤ ਗਿਆ ਪਛਤਾਈ।
ਅੰਤ ਨੂੰ ਪਸ਼ਚਾਤਾਪ ਕਰਦਾ ਹੀ ਜਾਵੇਗਾ, ਹੱਥ ਮਰੋੜਦਾ। ਸ਼ੋਕ ਤੋਂ ਬ੍ਰਹਮ ਗਿਆਨੀ ਪਾਰ ਹੋ ਸਕਦਾ, ਬਾਕੀ ਸਾਰਾ ਸੰਸਾਰ ਸ਼ੋਕ ਦੇ ਅੰਦਰ ਹੀ ਹੈ।
ਜਿਸ ਨਦਰ ਕਰੇ ਸੋ ਉਬਰੈ,
ਜਿਨ੍ਹਾਂ ਤੇ ਮਹਾਰਾਜ ਸਾਹਿਬ ਕਿਰਪਾ ਦ੍ਰਿਸ਼ਟੀ ਕਰਦੇ ਆ, ਉਹ ਗੁਰਮੁਖ ਉਬਰਾ ਬਚਾਅ ਹੁੰਦਾ ਉਹਨਾਂ ਦਾ।
ਹਰ ਸੇਤੀ ਲਿਵ ਲਾਇ।
ਜਿੰਨੀ ਬਚਦੇ ਆ, ਜਿਹਨਾਂ ਨਜ਼ਰ ਕਰਦੇ ਆ, ਗੁਰੂ ਸਾਹਿਬ ਪਰਮੇਸ਼ਰ ਨਾਲ ਲਿਵ ਲਗਾ ਦਿੰਦੇ ਉਹਨਾਂ ਦੀ। ਜਿਹਨਾਂ ਦੇ ਪਰਮੇਸ਼ਰ ਲੱਗ ਜਾਂਦੇ ਉਹ ਬਚ ਜਾਂਦੇ ਆ। ਦੇਹ ਦੇ ਨਾਸ ਹੋਣ ਦਾ ਸ਼ੋਕ ਨਹੀਂ ਪੈਂਦਾ ਉਹਨਾਂ ਨੂੰ ਕਿਸੇ ਪ੍ਰਕਾਰ।
ਦੇਖਾ ਦੇਖੀ ਸਭ ਕਰੇ,
ਬਾਕੀ ਲੋਕ ਤਾਂ ਨਕਲੀ ਨਕਲਾਂ ਲਾਉਂਦੇ ਆ। ਜਿਸ ਪ੍ਰਕਾਰ ਬਾਂਦਰਾਂ ਨੂੰ ਵੇਖ ਕੇ, ਉਹ ਬਾਂਦਰ ਦੇ ਆਦਮੀ ਨੂੰ ਵੇਖ ਕੇ ਨਕਲ ਲਾਉਂਦੇ। ਇੱਕ ਆਦਮੀ ਸੀ, ਉਹ ਸਾਧ ਸੰਗਤ ਜੀ ਬਿੰਦਰਾਵਨ 'ਚ ਗਿਆ, ਉਹਦੇ ਕੋਲ ਟੋਪੀਆਂ ਸੀ ਵੇਚਣ ਵਾਸਤੇ। ਉਹ ਟੋਪੀਆਂ ਦੀ ਪੰਡ ਬੰਨ੍ਹ ਕੇ ਸਿਰਹਾਣੇ ਸੌਂ ਗਿਆ। ਇੱਕ ਉਹਦੇ ਸਿਰ ਦੇ ਉੱਤੇ ਟੋਪੀ ਸੀ। ਬਾਂਦਰ ਉੱਥੇ ਮਥੁਰਾ ਵਿੱਚ ਬਹੁਤ ਸਾਰੇ ਆ ਬਿੰਦਰਾਵਨ 'ਚ। ਬਾਂਦਰਾਂ ਨੇ ਕੀ ਕੀਤਾ, ਉਹਦੀ ਖਾਣ ਵਾਲੀ ਚੀਜ਼ ਜਾਣ ਕੇ ਉਹਦੀ ਗਠੜੀ ਸੁੱਤੇ ਪਏ ਦੀ ਖੋਲ੍ਹ ਲਈ। ਜਦੋਂ ਖੋਲ੍ਹੀ ਉਹਦੇ ਸਿਰ ਤੇ ਟੋਪੀ ਸੀ। ਵੇਖ ਕੇ ਟੋਪੀਆਂ ਸਾਰਿਆਂ ਨੇ ਚੱਕ ਲਈਆਂ ਬਾਂਦਰਾਂ ਨੇ, ਸਿਰ ਤੇ ਲੈ ਕੇ ਦਰਖਤਾਂ ਤੇ ਚੜ੍ਹ ਗਏ। ਜਦੋਂ ਕੁਛ ਕਹੇ ਤੇ ਉਹਨੇ ਟੋਪੀਆਂ ਵਿਖਾਉਣ, ਸਿਰ ਦੇ ਉੱਤੇ ਲਈਆਂ ਸਾਰਿਆਂ ਦੇ, ਤੇ ਬਥੇਰੇ ਯਤਨ ਕਰ ਰਿਹਾ, ਉਹ ਟੋਪੀਆਂ ਨਾ ਹੀ ਦਿੱਤੀਆਂ। ਅਖੀਰ ਉਹਨੂੰ ਗੁੱਸੇ ਹੋ ਕੇ ਆਪਦੇ ਸਿਰ ਦੀ ਟੋਪੀ ਚਲਾ ਕੇ ਮਾਰੀ, ਕਹਿੰਦਾ ਆਹ ਵੀ ਲੈ ਜਾਓ। ਉਹਨਾਂ ਨੇ ਵੀ ਸਾਰਿਆਂ ਨਕਲ ਕੀਤੀ, ਚਲਾ ਕੇ ਮਾਰੀ। ਫਿਰ ਉਹਨਾਂ ਟੋਪੀਆਂ ਉਹਦੀਆਂ ਚਲਾਉਣੀਆਂ ਚੱਕ ਲਈਆਂ ਸੀ। ਇਸੇ ਪ੍ਰਕਾਰ ਸਾਹਿਬ ਸੰਗਤ ਜੀ ਦੇਖੋ ਦੇਖੀ, ਜੇ ਲੀਡਰ ਦੇ ਕਿਰਪਾਨ ਪਾਈਏ ਤਾਂ ਆਪਾਂ ਵੀ ਪਾ ਲੈਣੀ ਹੈ, ਜੇ ਸੰਤ ਕਿਰਪਾਨ ਦੇ ਤਾਂ ਆਪਾਂ ਵੀ ਕਿਰਪਾਨ ਕੀ ਰੱਖਣੀ ਹੈ, ਜੇ ਕੱਛ ਸਾਡਾ ਸੰਤ ਰੱਖਦੇ ਤਾਂ ਆਪ ਰੱਖਾਂਗੇ, ਜੇ ਲੰਗੋਟੀ ਰੱਖਦੇ ਲੰਗੋਟੀ ਵੀ ਪਾਉਣੀ ਹੈ। ਇਸ ਪ੍ਰਕਾਰ ਦੇਖੋ ਦੇਖੀ ਸਾਰੇ ਕਰਦੇ ਆ, ਗੁਰੂ ਸਾਹਿਬ ਦੀ ਰਾਹ ਦੀ ਪਰਵਾਹ ਨਹੀਂ ਹੈ।
ਮਨਮੁਖ ਬੂਝ ਨ ਪਾਏ।
ਉਹ ਮਨੁੱਖ ਆਦਮੀ ਹੈ ਭਾਈ ਜਿਹੜੇ ਗੁਰੂ ਸਾਹਿਬ ਦੀ ਰਹਿਤ ਨੂੰ ਨਹੀਂ ਸਮਝਦੇ, ਉਹ ਬੂਝ ਨਹੀਂ ਪਾ ਸਮਝ ਨਹੀਂ ਪਾਉਂਦੇ ਕਿਸੇ ਪ੍ਰਕਾਰ ਦੀ। ਹੋਸ਼ ਤੋਂ ਹੀਣੇ ਆਦਮੀ ਹੈ, ਉਹ ਬੰਦਿਆਂ ਦੇ ਚੇਲੇ ਬਣੇ ਹੋਏ ਹੈ, ਸਤਿਗੁਰੂ ਸਾਹਿਬ ਦੀ ਸਿੱਖੀ ਨੂੰ ਨਹੀਂ ਸਮਝਦੇ ਹਨ।
ਜਿਨ ਗੁਰਮੁਖ ਹਿਰਦਾ ਸੁਧ ਹੈ,
ਜਿਨ੍ਹਾਂ ਗੁਰਮੁਖਾਂ ਦਾ ਹਿਰਦਾ ਸ਼ੁੱਧ ਪਵਿੱਤਰ ਹੈ, ਉਹਨਾਂ ਦੀ ਸੇਵਾ ਘਰ ਨਾਲ ਕੀਤੀ ਹੋਈ ਮਹਾਰਾਜ ਥਾਂ ਪੈ ਗਈ, ਲੇਖੇ 'ਚ ਪੈ ਗਈ।
ਸੇਵ ਪਈ ਤਿਨ ਥਾਇ। ਹਰ ਗੁਣ ਗਾਵਹਿ ਹਰ ਨਿਤ ਪੜ੍ਹੈ,
ਹਰੀ ਅਕਾਲ ਪੁਰਖ ਦੇ ਗੁਣਾਂ ਨੂੰ Kirtan 'ਚ ਪਾ ਕੇ ਗਾਉਂਦੇ ਆ। ਕਿਤੇ ਜਦੋਂ ਪਾਠ ਕਰਦੇ ਉਦੋਂ ਹਰੀ ਦੇ ਗੁਣਾਂ ਦੀ ਪੜ੍ਹਾਈ ਪੜ੍ਹਦੇ ਹਨ।
ਹਰ ਗੁਣ ਗਾਏ ਸਮਾਇ।
ਹਰੀ ਦੇ ਗੁਣਾਂ ਨੂੰ ਗਾ ਕੇ ਮਹਾਰਾਜ ਤੇ ਸਮਾਧੀ ਲਾ ਕੇ ਸਮਾ ਜਾਂਦੇ, ਲੀਨ ਹੋ ਜਾਂਦੇ ਆ, ਮਸਤ ਹੋ ਜਾਂਦੇ ਆ। ਸਮਾਏ ਨਾਲ ਫਾਰਸੀ 'ਚ ਮਸਤੀ ਦਾ ਮਸਤੀ ਚਾੜ ਲੈਂਦੇ ਹਨ।
ਨਾਨਕ ਤਿਨ ਕੀ ਬਾਣੀ ਸਦਾ ਸੱਚ ਹੈ,
ਉਹ ਜੋ ਕੁਛ ਬਚਨ ਕਰਦੇ ਉਹਨਾਂ ਦੀ ਬਾਣੀ ਮੂੰਹੋਂ ਨਿਕਲੀ ਵਾਲੀ ਨਹੀਂ ਜਾਂਦੀ। ਕਰਮ ਖੰਡ ਕੀ ਬਾਣੀ ਜ਼ੋਰ, ਉਹ ਸੱਚੀ ਬੋਲਦੇ, ਜੋ ਕੋਈ ਬੋਲਦੇ ਪੂਰਾ ਹੋ ਜਾਂਦਾ।
ਜੇ ਨਾਮ ਰਹੇ ਲਿਵ ਲਾਇ।
ਜਿਨ੍ਹਾਂ ਦੀ ਬਾਣੀ ਸੱਚੀ, ਜਿਹੜੇ ਨਾਮ ਦੀ ਬਿਰਤੀ ਨੂੰ ਜੋੜ ਰਹੇ ਹੈ, ਉਹ ਜੋ ਕੁਛ ਮੁਖੋਂ ਬੋਲਦੇ ਹੈ, ਸੋ ਪਰ ਜੋ ਬੋਲੇ ਪੂਰਾ ਸਤਿਗੁਰੂ ਸੋਈ ਪਰਮੇਸ਼ਰ ਸੁਣਿਆ, ਸੋਈ ਵਰਤਿਆ ਜਗਤ ਨੂੰ ਘਟ ਘਟ ਮੁਖ ਭਣਿਆ। ਇਸ ਪ੍ਰਕਾਰ ਜੋ ਚਿਤ ਨੂੰ ਸੋਇ ਕਰੈ ਉਹ ਰਾਮ ਨਾਮ ਰੰਗ ਰਾਚੇ।